ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਪਤੀ ਪਤਨੀ ਦੇ ਪਿਆਰ ਦਾ ਗੀਤ ਹੈ। ਪਤਨੀ ਕਹਿੰਦੀ ਹੈ ਪਤੀ ਨੂੰ, ਕਹਿੰਦੀ, ਜੇ ਤੈਨੂੰ ਕੋਈ ਸਾਹਾਂ ਤੋਂ ਵੱਧ ਕੇ ਚਾਹੁੰਦਾ ਹੋਵੇ, ਤੇਰੇ ਰਾਹਾਂ 'ਚ ਆਪਦਾ ਦਿਲ ਵਿਛਾਉਂਦਾ ਹੋਵੇ, ਕਹਿੰਦੀ ਤੂੰ ਠੇਡਾ ਨਾ ਮਾਰੀਂ ਕਦੇ ਵੀ। ਤੇ ਜਾਨ ਤੋਂ ਪਿਆਰਾ ਹੋਵੇਂ ਤੂੰ ਜਿਸ ਦਾ, ਕਦੇ ਉਹਦੇ ਨਾਲ ਧੋਖਾ ਨਾ ਕਰੀਂ। ਕਹਿੰਦੀ, ਜਾਨੋਂ ਪਿਆਰਿਆ ਵੇ ਕਦੇ ਐਦਾਂ ਨਹੀਂ ਕਰੀਦਾ। ਬਹੁਤ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਕੋਈ ਪੈਰਾਂ ਵਿੱਚ ਦਿਲ ਵਿਛਾਉਂਦਾ ਹੋਵੇ, ਸਾਹੋਂ ਵੱਧ ਕੇ ਚਾਹੁੰਦਾ ਹੋਵੇ, ਉਹਨੂੰ ਠੇਡਾ ਨੀ ਮਾਰੀਦਾ, ਸੱਚੇ ਰੱਬ ਤੋਂ ਡਰੀਂਦਾ। ਜਾਨੋਂ ਪਿਆਰਿਆ ਵੇ ਕਦੇ ਐਦਾਂ ਨੀ ਕਰੀਂਦਾ। ਕੋਈ ਰਾਹਾਂ ਵਿੱਚ ਖੜ੍ਹਾ ਜੇ ਉਡੀਕਦਾ ਹੋਵੇ, ਕੋਈ ਅੱਖੀਆਂ 'ਚ ਖਾਬਾਂ ਨੂੰ ਉਲੀਕਦਾ ਹੋਵੇ, ਉਹਨੂੰ ਲਾਰਾ ਨੀ ਲਾਈਂਦਾ, ਝੂਠਾ ਬੋਲ ਨੀ ਭਰੀਂਦਾ। ਜਾਨੋਂ ਪਿਆਰਿਆ ਵੇ ਕਦੇ ਐਦਾਂ ਨੀ ਕਰੀਂਦਾ। ਕੋਈ ਦਿਲ ਵਿੱਚ ਦੱਬ ਕੇ ਤੇਰੀ ਆਕੜ ਵੀ ਜਰਦਾ ਏ, ਕਦੇ ਗੌਰ ਨਾਲ ਸੋਚੀਂ ਵੇ ਅੱਡ ਹੋਣ ਤੋਂ ਡਰਦਾ ਏ। ਉਹਨੂੰ ਲਾਰਾ ਨੀ ਲਾਈਂਦਾ ਵੇ, ਝੂਠਾ ਵਾਅਦਾ ਨੀ ਕਰੀਂਦਾ। ਸੁਣ ਜਾਨੋਂ ਪਿਆਰਿਆ ਵੇ ਕਦੇ ਐਦਾਂ ਨੀ ਕਰੀਂਦਾ। ਕੋਈ ਪੈਰਾਂ ਵਿੱਚ ਦਿਲ ਵਿਛਾਉਂਦਾ ਹੋਵੇ, ਸਾਹੋਂ ਵੱਧ ਕੇ ਚਾਹੁੰਦਾ ਹੋਵੇ, ਉਹਨੂੰ ਠੇਡਾ ਨੀ ਮਾਰੀਂਦਾ, ਸੱਚੇ ਰੱਬ ਤੋਂ ਡਰੀਂਦਾ। ਜਾਨੋਂ ਪਿਆਰਿਆ ਵੇ ਕਦੇ ਐਦਾਂ ਨੀ ਕਰੀਂਦਾ। ਜਾਨੋਂ ਪਿਆਰਿਆ ਵੇ ਕਦੇ ਐਦਾਂ ਨੀ ਕਰੀਦਾ।
ਲਓ ਜੀ, ਗੀਤ ਪੂਰਾ ਹੋਇਆ। ਗੀਤ ਤਾਂ ਛੋਟਾ ਹੀ ਸੀ, ਪਰ ਮੈਨੂੰ ਬਹੁਤ ਸੋਹਣਾ ਲੱਗਦਾ ਸੀ। ਮੈਂ ਕਿਹਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਸੋ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਪਸੰਦ ਆਇਆ। ਤੇ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ ਤੇ ਸੁਣੋ ਤੇ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ।